ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਡ਼ਪੋਤਰੇ ਅਭਿਤੇਜ ਸਿੰਘ ਸੰਧੂ ਦਾ ਸਸਕਾਰ ਅੱਜ ਕੀਤਾ ਜਾਏਗਾ। ਸ਼ਨੀਵਾਰ ਸ਼ਾਮ ਸ਼ਿਮਲਾ ਨੇੜੇ ਰਾਮਪੁਰ ਵਿੱਚ ਸੜਕ ਹਾਦਸੇ 'ਚ ਉਹਨਾਂ ਦੀ ਮੌਤ ਹੋ ਗਈ ਸੀ। ਅਭਿਤੇਜ ਮੋਟਰਸਾਈਕਲ ਤੇ ਰਾਮਪੁਰ ਤੋਂ ਸ਼ਿਮਲਾ ਜਾ ਰਿਹਾ ਸੀ ਕਿ ਅਚਾਨਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਅਭੈ ਸਿੰਘ ਦੇ ਬੇਟੇ ਅਭਿਤੇਜ ਸੰਧੂ ਕਈ ਸਮਾਜਿਕ ਸੰਸਥਾਵਾਂ ਨਾਲ ਜੁੜੇ ਹੋਏ ਸੀ। ਉਹ ਆਮ ਆਦਮੀ ਪਾਰਟੀ ਨਾਲ ਵੀ ਜੁੜੇ ਸਨ ਅਤੇ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣਾਂ 'ਚ ਆਪ ਦੇ ਸੰਭਾਵਿਤ ਉਮੀਦਵਾਰ ਵੀ ਸਨ। ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਦੇ ਨਾਲ। ਜੀ ਸਰਬਜੀਤ, ਕਦੋਂ ਤੱਕ ਕੀਤਾ ਜਾਣਾ ਅਭਿਤੇਜ ਦਾ ਸਸਕਾਰ?
ਦੇਖੋ, ਜੋ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਹ ਸੰਸਕਾਰ ਜੋ ਹੈ ਸਾਢੇ ਗਿਆਰਾਂ ਦੇ ਆਸ-ਪਾਸ ਕੀਤਾ ਜਾਏਗਾ ਔਰ ਤਮਾਮ ਤੌਰ ਤੇ ਦਿੱਲੀ ਦੀ ਜੋ ਲੀਡਰਸ਼ਿਪ ਹੈ, ਉਹਨਾਂ 'ਚ ਦੋ ਮੰਤਰੀ ਸੰਦੀਪ ਕੁਮਾਰ ਜੋ ਮਹਿਲਾ ਤੇ ਬਾਲ ਵਿਕਾਸ ਮੰਤਰੀ ਔਰ ਇਮਰਾਨ ਹੁਸੈਨ ਜੋ ਫੂਡ ਸਪਲਾਈ ਮੰਤਰੀ ਨੇ, ਔਰ ਇਸ ਤੋਂ ਇਲਾਵਾ ਅੱਧੀ ਦਰਜਨ ਦੇ ਕਰੀਬ ਦਿੱਲੀ ਦੇ ਵਿਧਾਇਕ ਇੱਥੇ ਪਹੁੰਚੇ ਨੇ। ਇਸ ਤੋਂ ਇਲਾਵਾ ਡਾਕਟਰ ਕੁਮਾਰ ਵਿਸ਼ਵਾਸ, ਅਲਕਾ ਲਾਂਬਾ, ਤਮਾਮ ਲੀਡਰ ਜੋ ਹੈ ਆਮ ਆਦਮੀ ਪਾਰਟੀ ਦੇ, ਉਹ ਥ੍ਰੀ ਬੀ ਟੂ ਦੇ ਵਿੱਚ ਜੋ ਅਮਿਤੇਜ ਦਾ ਘਰ ਹੈ, ਉਹਨਾਂ ਦੇ ਘਰ ਅਫਸੋਸ ਲਈ ਪਹੁੰਚੇ ਔਰ ਸਾਢੇ ਗਿਆਰਾਂ ਵਜੇ ਦੇ ਕਰੀਬ ਇਹ ਸੰਸਕਾਰ ਜੋ ਹੈ ਮੋਹਾਲੀ ਦੇ ਛੇ ਫੇਸ ਸ਼ਮਸ਼ਾਨ ਘਾਟ ਵਿੱਚ ਕੀਤਾ ਜਾਵੇਗਾ।
ਜੀ ਧੰਨਵਾਦ ਸਰਬਜੀਤ ਇਸ ਜਾਣਕਾਰੀ ਦੇ ਲਈ।